ਓਏ ਆ ਕੀ ਲਿਖਿਆ ਇਹਨਾਂ ਨੇ? ਲਵ ਪੰਜ ਪੰਜਾਬ ਪਿੰਡ ਖੇਤ ਬੇਬੇ ਮੋਟਰ, ਬਾਪੂ ਦਾ ਕਿਤੇ ਨਾਂ ਹੀ ਨਹੀਂ ਲਿਖਿਆ।
ਉਹ ਬਾਪੂ ਕੀ ਰੌਲਾ ਪਾਇਆ ਵਾ? ਘੜੀ ਲੰਮੇ ਪਏ ਆ, ਕਿਤੇ ਤੂੰ ਸੌਣ ਵੀ ਨੀ ਦਿੰਦੇ ਚੱਜ ਨਾਲ।
ਓਏ ਆ ਕੀ ਲਿਖਿਆ ਇੱਧਰ ਆ, ਆ ਕੀ ਲਿਖਿਆ?
ਓਏ ਆ ਲਿਖਿਆ ਵਾ, ਬਾਪੂ ਵਰਗਾ ਬੰਦਾ ਨਹੀਂ, ਖੇਤੀ ਵਰਗਾ ਧੰਦਾ ਨਹੀਂ।
ਵਾਹ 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 ਵਾਹ! ਉਹ ਲੋਕਾਂ ਕੋ ਲੈਣ ਵਾਸਤੇ ਤੁਸੀਂ ਟਰਾਲੀਆਂ ਤੇ ਬਾਪੂ ਬੇਬੇ ਲੈਤਾ ਤੇ ਬਾਪੂ ਬੇਬੇ ਦੀ ਘਰ ਕਦਰੀ ਕੋਈ ਨਹੀਂ।
ਤੇ ਬਾਪੂ ਮਿਹਨਤ ਕੀਤੀ ਐ ਤੇ ਚੀਜ਼ਾਂ ਬਣੀਆਂ।
ਹੈਂ। ਉਹ
ਤੇਰੇ ਵਾਂਗੂ ਸ਼ਰਾਬ ਤਾਂ ਨਹੀਂ ਪੀ ਛੜੀ ਸਾਰੀ ਉਮਰ।
ਆ ਜਿਹੜੇ ਖੜੇ ਕੀਤੇ ਆ, ਕਿੰਨੇ ਕੀਤੇ ਈ ਇਹ? ਆ ਪੈਲ ਤੇ ਜਿਹੜੀਆਂ ਪੈਲੀਆਂ ਬਣਾ ਕੇ ਦਿੱਤੀਆਂ ਤੁਹਾਨੂੰ, ਉਹ ਕਿੰਨੇ ਬਣਾ ਕੇ ਦਿੱਤੀਆਂ?
ਉਹ ਕਰਜ਼ਾ ਤਾਂ ਸਾਰਾ ਅਸੀਂ ਲਾਇਆ ਮੁੜ ਕੇ। ਆਹ ਬਣਾਈਆਂ ਪੈਲੀਆਂ।
ਓਏ ਓਏ, ਉਹ ਤੁਹਾਨੂੰ ਮੈਂ ਇਹ ਕਰਕੇ ਜਵਾਨ ਕੀਤਾ ਸੀ, ਮੈਨੂੰ ਮਿਹਣੇ ਮਾਰੋ ਤੁਸੀਂ। ਹੈਂ।
ਨਹੀਂ, ਰੌਲਾ ਕਿਹੜੀ ਗੱਲ ਦਾ ਵਾ ਹੁਣ?
ਉਹ ਤੁਹਾਨੂੰ ਨਹੀਂ ਪਤਾ ਲੱਗਣ ਡਿਆ, ਉਹ ਮੰਜਾ ਜਿਹੜਾ ਉਹ ਡੋਲੀ ਪਿਆ ਥੱਲੇ, ਮੈਂ ਤਾਰਾਂ ਤੇ ਪਿਆ, ਮੇਰੇ ਕੋਲ ਮੁੜ ਕੇ ਉੱਠਿਆ ਨਹੀਂ ਜਾਂਦਾ ਉੱਥੇ ਪੈਲੀਏ ਤੇ।
ਤੇ ਸਿੱਧਾ ਕਹਿ ਲਗੇ ਮੰਜਾ ਕੱਸ ਦੋ, ਬੁਝਾਰਤਾਂ ਨਹੀਂ ਕਿ ਪਾਈ ਜਾਂਦਾ ਵਾ।
ਓਏ ਉਹ ਮੇਰੇ ਕਹਿਣ ਦੇ ਕਸਰਾ ਤੁਹਾਨੂੰ ਨਹੀਂ ਪਤਾ ਲੱਗਦਾ।
ਜੇ ਜ਼ਿਆਦਾ ਕੱਸ ਲਈਏ ਫੇਰ ਇਹਨਾਂ ਜ਼ਿਆਦਾ ਕੱਸਦਾ ਲੱਕ ਆਕੜ ਜਾਂਦਾ।
ਤੇ ਉਹ ਮੈਂ ਨਹੀਂ ਆਂਦਾ ਭਰਾਵਾ ਕੱਸ ਦੇ, ਉਹ ਵੀ ਕਿਤੇ ਘੁੱਟ ਚਾਹ ਲੈ ਕੇ ਨਹੀਂ ਮੁੜੀ। ਮੈਂ ਚਾਹ ਲੈ ਆਊਗੀ ਤੇ ਮੈਂ ਉੱਠੂੰਗਾ। ਮੈਂ
ਤੈਨੂੰ ਤਾਂ ਬਸ ਚਾਹ ਦੀ ਪਈ ਰਹਿੰਦੀ ਚੌਵੀ ਘੰਟੇ, ਚਾਹ ਚਾਹ।
ਅੰਦਰ ਵਾਲੀ ਅੰਦਰ ਵਾਲੀ ਵੇਖੀ ਜਾਂਦਾ ਕਦੋਂ ਬੂਹਾ ਖੋਲਦਾ, ਕਦੋਂ ਮੈਨੂੰ ਹੌਸਲਾ ਹੁੰਦਾ ਵੀ ਚਾਹ ਲੈ ਕੇ ਆ ਗਈ ਆ।
ਤੇ ਇੱਥੇ ਲੱਕ ਛੱਡਣਾ ਵਾ, ਤਾਰਾਂ ਤੇ ਪੈ ਗਿਆ ਆਣ ਕੇ ਜਾਣ ਕੇ ਹੀ।
ਤੇ ਕੀ ਕਰਾਂ ਮੈਂ ਹੁਣ ਸਾਹਮਣੇ ਬੈਠਾ ਚਾਹ ਹੀ ਡੀਕਣ ਡਿਆ ਆ ਕੇ।
ਬਸ ਤੂੰ ਬਹਾਨਾ ਲੱਭ ਲਿਆ ਕਰ ਕੋਈ ਨਾ ਕੋਈ ਟੋਣ ਮਾਰਨ ਦਾ। ਆ ਜਾਂਦੀ ਆ ਚਾਹ, ਮੰਜਾ ਉੱਥੇ ਹੀ ਆ,
ਆ ਵੇ ਉੱਦਾਂ ਹੀ ਪਿਆ।
ਕੱਸ ਦੇਣਾ ਕੋਈ ਨਹੀਂ।
ਚੰਗਾ।
ਜਾਨ ਖਾਲੀ ਆ, ਘੜੀ ਲੰਮੇ ਪੈਣਾ ਸੀ।
ਵੇਖੋ ਏ ਧੀਆਂ ਪੁੱਤਾਂ ਚ ਗੱਲਾਂ ਕਰਦੇ। ਹਾਂ, ਆਪਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਮਾਸਾ ਵੀ। ਹਾਂ, ਅਜੇ ਆਈ ਨਹੀਂ ਚਾਹ ਲੈ ਕੇ, ਕਦੋਂ ਆਊਗੀ ਤੇ ਕਦੋਂ ਘੁੱਟ ਪੀਊਂਗਾ। ਹਾਂ।
ਮਾਤਾ ਨੇ ਤੇ ਕਿਤੇ ਇਹ ਵੀ ਨਹੀਂ ਕਰਨਾ ਵੀ ਪੱਖਾ ਹੀ ਇੱਧਰ ਉੱਧਰ ਚੁੱਕ ਕੇ ਰੱਖਦਾ। ਜੋ ਕੰਮ ਮੈਂ ਹੀ ਕਰਾਂ, ਮੈਂ ਹੀ ਕਰਾਂ ਬਸ। ਵੱਡੀ ਵਾਰੀ ਐ ਕਿਤੇ ਹੱਡੀ ਤਗੜੀ ਸੀ ਇਹਦੀ ਤੇ ਸਾਰੇ ਕੰਮ ਕਰਦੀ ਸੀ।
Manpreet, ਜੇ ਮੇਰੇ 'ਚ ਪਹੁੰਚ ਹੋਵੇ, ਮੈਂ ਤੇ ਕਿਤੇ ਆਖਣ ਦਾ ਮੌਕਾ ਹੀ ਨਾ ਦੇਵਾਂ ਤੁਹਾਨੂੰ। ਮੈਂ ਤੇ ਕਿਤੇ ਆਪ ਸੱਤ ਸੱਤ ਵਾਰ ਕੰਮ ਕਰਦੀ ਹਾਂ, ਕੰਮ ਕਰਨ ਲੱਗਿਆ ਵਾਹਿਗੁਰੂ ਆਖਦੀ ਹਾਂ। ਹੁਣ
ਤੇ ਮੈਂ ਸਵੇਰੇ ਉੱਠਦੇ ਹੀ ਆਖ ਦਿੰਨੀ ਇੱਕੋ ਵਾਰੀ ਵਾਹਿਗੁਰੂ, ਬਾਅਦ ਚ ਤੇ ਮੇਰੀ ਪਕਾਈ ਲੱਗੀ ਰਹਿੰਦੀ ਆ।
ਹਾਏ।
ਇਹ ਮੰਜੇ ਵੀ ਨਹੀਂ, ਮੰਜਾ ਇੱਕ ਟੁੱਟਾ ਜਿਹਾ ਦੇ ਦਿੱਤਾ, ਉਹਦੇ ਵੀ ਪੈਰ ਢਿੱਲੀ, ਨਹੀਂ ਬੈਠਾ ਜਾਂਦਾ ਉੱਤੇ। ਮੈਂ ਚੱਲ ਇੱਥੇ ਬਹਿ ਜਾਂਦੇ ਆ, ਮੰਜਾ ਵੀ ਨਹੀਂ ਕੋਈ ਦੇਣ ਜੋਗੇ ਕਿ ਮੰਜਾ ਹੀ ਹੋਰ ਦੇ ਦਈਏ, ਨਹੀਂ ਤੇ ਕੋਈ ਆ ਪੈਰ ਵੀ ਨਹੀਂ ਕੱਸੀ ਜਾਂਦੀ ਉਹਦੀ। ਅਹ ਕੀ ਕਰਨਾ ਹੁਣ? ਉਹ ਮੰਜੇ ਤਾਰੇ ਚੁਭੀ ਜਾਣ ਡਈ ਇਹਦੀਆਂ ਤੇ। ਹਾਏ ਅਹ, ਹਾਏ।
ਆ ਬਰਸਾਤੀ ਮੌਸਮ ਜਿਹੜਾ ਸ਼ੁਰੂ ਹੋ ਜਾਂਦਾ ਨਾ, ਇਹ ਗੰਦ ਬਹੁਤ ਪਾਉਂਦਾ ਵਾ। ਉਹਦਾ ਮੀਂਹ ਦੇ ਚੰਗੇ ਆ, ਸਾਰੇ ਰੁੱਖ ਹਰੇ ਹੋ ਜਾਂਦੇ ਆ, ਪਰ ਆ ਨਾ ਘਾਹ ਬਹੁਤ ਚੜ ਜਾਂਦਾ ਤੇ ਸੱਪ ਸੂਣ ਦਾ ਥਾਂ ਵਾ ਇਹ। ਨਿਆਣਿਆਂ ਵਾਸਤੇ ਡਰ ਹੀ ਲੱਗਾ ਰਹਿੰਦਾ, ਕਦੇ ਇੱਥੋਂ ਨਿਕਲ ਆਏ ਸੱਪ, ਇੱਥੋਂ ਨਿਕਲ ਆਉਣਾ ਸੱਪ। ਚੱਲ ਆਹ ਕਿੱਦਾਂ ਚੜੀਆਂ ਵੇਲਾਂ, ਰੌਣ ਆਪ ਹੀ ਪਾਉਣਾ ਇੱਥੇ। ਵੇ ਕਿੱਦਾਂ ਆਵਾਜ਼ ਕੱਢਣ ਡਿਆ ਈ, ਓ ਕੀ ਹੋ ਗਿਆ ਵਾ, ਉਹ ਕਰੀ ਜਾਂਦਾ ਵਾ?
ਹੋਣਾ ਕੀ ਆ, ਉਹ ਟੁੱਟਾ ਮੰਜਾ ਦਿੱਤਾ ਮੈਨੂੰ, ਆ ਤਾਰਾਂ ਚੁਭੀ ਜਾਂਦੀਆਂ ਮੇਰੇ।
ਤੇ ਤੇ ਆਓ ਕੀ ਤੇ ਹਟ ਜਾਣਾ ਵਾ?
ਉਹਦਾ ਸਰੀਰ 'ਚ ਜਾਨ ਨਹੀਂ ਰਹਿ ਗਈ ਹੁਣ।
ਜਾਨ ਕਿਉਂ ਨਹੀਂ ਰਹਿ ਗਈ? ਚੜ ਕੇ ਤੇ ਟੰਮਣੇ ਤੇ ਬੈਠਾ ਵਾ।
ਉਹ ਕੀ ਕਰਾਂ ਹੁਣ, ਮੈਂ ਥੱਲੇ ਬਹਿ ਜਾ, ਕੀ ਕਰਾਂ ਦੱਸ ਦੇ ਮੈਨੂੰ।
ਤੇ ਆਪੇ ਕਹਿੰਦਾ ਜਾਨ ਨਹੀਂ ਹੈਗੀ, ਚੜ ਕੇ ਤੇ ਬੈਠਾ ਕਿ ਨਹੀਂ ਤੇ ਤੇ ਗੱਲ ਸੁਣ ਮੇਰੀ, ਤੇ ਮੈਨੂੰ ਤੂੰ ਗੋਦ ਲਿਆ ਸੀ, ਮੈਂ ਚੁੱਕਿਆ ਰੂੜੀ ਤੋਂ।
ਉਹ ਕੀ ਹੋਇਆ ਹੁਣ?
ਉਹਦੀਆਂ ਮੱਝਾਂ ਨੂੰ ਸਾਰੇ ਪੱਠੇ ਪਾਉਣਾ, ਮੈਂ ਇੱਕ ਬੱਕਰੀ ਰੱਖੀ ਆ, ਉਹਨੂੰ ਇੰਨੇ ਰੁੱਗ ਪਾ ਜਾ ਕਰ ਕਿਤੇ।
ਓਏ ਉਹਨਾਂ ਮੇਰੇ ਕੇ ਕਿੱਥੋਂ ਪੈਂਦੇ ਆ, ਮੈਂ ਤੇ ਮਰਦਾ ਪਾਉਣਾ, ਉਹ ਦੋ ਰੋਟੀਆਂ ਵੀ ਖਾਣੀਆਂ ਹੁੰਦੀਆਂ, ਕੀ ਕਰਨਾ ਮੇਰੇ ਕੋ ਹੁੰਦਾ ਵਾ ਕੰਮ।
ਤੇ ਜਦੋਂ ਸੈੱਲ ਘਟ ਜਾਂਦੇ ਦੁੱਧ ਬੱਕਰੀ ਦਾ ਪੀਣਾ ਵਾ।
ਉਹ ਚੰਗਾ, ਤੇਰੇ ਤੇ ਵੀ ਰੁੱਗ ਸੁੱਟ ਦੂੰਗਾ।
ਛੋੜ ਦੂੰਗਾ।
ਆਹ, ਹਾਂ।
ਆਖੇ ਕੰਮ ਕਰਨਾ, ਉਦਾਂ ਨਹੀਂ ਕਰਨਾ। ਤੇ ਬੰਦਾ ਗਾਂਹ ਪਸਾਂ ਗਿਆ ਹੁੰਦਾ, ਬੰਦਾ ਪਾ ਹੀ ਦਿੰਦਾ ਪੱਠੇ।
ਓਏ ਉਹ ਮੇਰੇ ਕੋ ਹੁੰਦਾ ਹੋਵੇ ਨਾ ਤੇ ਮੈਂ ਭੱਜ ਭੱਜ ਕਰਾਂ ਜਰਾ।
ਉਦਾਂ ਹੀ ਵੇਖ ਕੇ ਜ਼ਿਆਦਾ ਪਖੰਡ ਲਾਉਂਦੇ, ਜਦੋਂ ਵੇਖ ਲੈਣਾ ਨਾ ਮੈਨੂੰ ਉਦੋਂ ਹਾਂ ਹਾਂ ਕਰਨਾ ਪੈਣਾ ਵਾ।
ਮਨਜੋਤ, ਮੈਂ ਤੈਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਤੂੰ ਉਹ ਦਿਨ ਚੇਤੇ ਕਰ ਲਾ ਜਿੱਦਣ ਮੈਂ ਤੈਨੂੰ ਮੋਢਿਆਂ ਤੇ ਚੁੱਕ ਕੇ ਪੁੱਤ ਸਕੂਲੇ ਛੱਡ ਕੇ ਆਉਣਾ ਨਹੀਂ, ਤੇ ਜਦੋਂ ਤੂੰ ਆਉਣਾ ਸੀ ਨਾ, ਮੈਂ ਰਾਹ 'ਚ ਜਾ ਕੇ ਖਲੋਤਾ ਰਹਿਣਾ, ਮੇਰੇ ਪੁੱਤ ਨੇ ਆਉਣਾ, ਮੇਰੇ ਪੁੱਤ ਨੇ ਆਉਣਾ।
ਨਹੀਂ
ਅੱਜ ਆਹ ਮੁੱਲ ਪਾਉਂਦੇ ਤੁਸੀਂ ਪੁੱਤੋ ਮੇਰਾ।
ਤੇ ਸਾਹਣ ਕੀਤਾ ਜੰਮਿਆ ਨਹੀਂ
ਉਹ ਜੰਮਿਆ ਸੀ, ਮੈਂ ਆਖਿਆ ਮੇਰਾ ਸਹਾਰਾ ਬਣਨਗੇ, ਮੈਨੂੰ ਨਹੀਂ ਪਤਾ ਮੇਰੇ ਨਾਲ ਤੁਸੀਂ ਏਦਾਂ ਕਰਨੀ ਆ।
ਤੇ ਸਹਾਰਾ ਤੇ ਬਣੇ, ਹੋਰ ਤੈਨੂੰ ਕੀ ਕੀਤਾ ਵਾ?
ਕੀ ਮੈਨੂੰ ਤੁਸੀਂ ਬੈੱਡਾਂ ਤੇ ਪਾ ਲਿਆ?
ਆ ਚਿੱਟੇ ਕੱਪੜੇ ਪਾਏ ਆ, ਤੂੰ ਬੈਠਾ ਮਜੇ ਨਾਲ ਵਾ।
ਮੈਂ ਬੈੱਡਾਂ ਤੇ ਬੈਠਾ ਵਾਂ, ਆ ਤਾਰਾਂ ਵਾਲੇ ਮੰਜੇ ਤੇ ਬੈਠਾ।
ਤਾਰਾਂ ਵਾਲੇ ਮੰਜੇ ਤੋਂ ਜਾਣ ਕੇ ਬੈਠਾ ਵਾਂ, ਉਹ ਚੰਗਾ ਭਲਾ ਮੰਜਾ ਵਾ।
ਉਹ ਕੀ ਕਰਾਂ ਓਏ, ਉਹ ਢਿੱਲਾ ਨਹੀਂ ਮੁੜ ਕੇ ਉੱਠਿਆ ਨਹੀਂ ਜਾਂਦਾ, ਝੋਲੀ ਪਈ ਉਹਦੀ।
ਤੇ ਪੈਂਜ ਤੇ ਪੈਂਜ ਕੱਸ ਲਾ ਦੀ,
ਉਹ ਕੱਸੀ ਜਾਂਦੀ ਹੋਵੇ ਤੇ ਮੈਂ ਤੁਹਾਨੂੰ ਕਿਉਂ ਆਖਾਂ?
ਤੇ ਜਿਹਦੇ ਪੱਠੇ ਪਾਉਣਾ ਉਹਨੂੰ ਕਹਿ ਦੇ ਕੱਸ ਦੇ।
ਉਹ ਚੰਗਾ ਬਾਬਾ, ਕਹਿ ਦੂੰਗਾ। ਤੂੰ ਥੱਕ ਚੱਲਿਆ, ਜਾ ਪਾ ਪੱਠੇ ਜਿਹਨੂੰ ਨਹੀਂ।
ਕਹਿ ਦੂੰ ਮੈਂ ਤੇ ਪਾਉਣੇ ਹੀ, ਮੇਰੇ ਖੜਾ ਪਾਉਣੇ ਪੱਠੇ, ਉਹਦੇ ਹੀ ਪਾਉਣੇ ਆ ਤੂੰ।
ਉਹ ਚੰਗਾ ਜਾ।
ਨਹੀਂ ਅੱਜ ਤੇ ਚ ਜਾਣਾ ਨਹੀਂ ਆ, ਉਦੋਂ ਤੇ ਭੱਜ ਗਿਆ ਸੀ ਉੱਥੇ ਪੁਲ ਤੇ ਮਾਈ ਨੂੰ ਲੈ ਕੇ।
ਮਰਨੀ ਚੱਲੇ ਹੀ ਗਏ, ਮਰਨੀ ਗਏ, ਤੂੰ ਮਰਨੀ ਚੱਲਾ।
ਹੂੰ ਉਹ ਉਹ ਸਰਬੰਦ ਨਹੀਂ ਭੁੱਲਦੀ, ਉਹਨੂੰ ਨਾਲ ਲਈ ਫਿਰਦਾ ਵਾਂ।
ਓਏ ਆ ਮੇਰਾ ਜੀਵਨ ਸਾਥੀ, ਆ ਜੀਵਨ ਸਾਥੀ ਨੂੰ ਮੇਰੇ ਨੂੰ ਵਿਛੋੜਤਾ ਤੁਸੀਂ, ਵਿਛੋੜ ਕੇ ਰੱਖ ਦਿੱਤਾ ਸਾਨੂੰ। ਸਾਨੂੰ ਗੱਲ ਵੀ ਨਹੀਂ ਕਰਨ ਦਿੰਦੇ ਓਏ, ਗੱਲ ਵੀ ਨਹੀਂ ਕਰਨ ਦਿੰਦੇ।
ਐਦਾਂ ਨਾ ਗੱਲਾਂ ਕਰ, ਇਹ ਕਿਤੇ ਬੜੇ ਸੌਖੇ ਨਹੀਂ ਬਣੇ, ਬੜੇ ਔਖੇ ਬਣੇ ਹੀ ਕਿਤੇ ਪਾਈ ਪਾਈ ਜੋੜ ਕੇ।
ਆਹੋ, ਬੜੇ ਡਾਲਰਾਂ ਦੇ ਆਏ ਸੀ ਨਾ ਉਦੋਂ ਤੇ, ਆ ਵੀ ਕਿਤੇ ਸੱਤ ਅੱਠ ਸੌ ਦੇ ਜਾਂਦੇ ਸੀਗੇ।
ਨੀ ਧੀਏ, ਉਦੋਂ ਤੇ ਕਿਤੇ ਸੱਤ ਅੱਠ ਸੌ ਰੁਪਈਆ ਵੀ ਨਾ ਸੱਤ ਅੱਠ ਲੱਖ ਵਰਗਾ ਹੀ।
ਆਹੋ।
ਅੱਜ ਤੁਸੀਂ ਸਾਡਾ ਆ ਕੱਢ ਦਿੱਤਾ ਮੰਜਾ ਬਾਹਰ, ਤੇ ਭਲਕੇ ਤੁਸੀਂ ਸਾਨੂੰ ਵੀ ਕੱਢ ਦੇਣਾ ਘਰੋਂ ਬਾਹਰ।
ਆਹੋ, ਦੌੜ ਦੌੜ ਕੇ ਤੇ ਆਪ ਜਾਨੀ ਆ ਮੰਜੇ। ਜੇ ਮੈਂ ਕਿਹਾ ਵੀ ਆ ਨਹੀਂ ਅੰਦਰ ਫੱਬਣ ਦੇ ਤੇ ਇੱਥੇ ਲਾ ਲੈਨੀ ਆ, ਇਹ ਹੁਣ ਇਹਨੂੰ ਲੈ ਕੇ ਬਹਿ ਗਈ। ਉਦਾਂ ਫਿਰ ਰੋਜ਼ ਮੇਰੀ ਮੰਜੀ ਡਾ ਦੋ, ਮੇਰੀ ਮੰਜੀ ਡਾ ਦੋ।
ਮੰਜੀ ਤੇ ਮੈਂ ਕਿਸੇ ਵੇਲੇ ਖਿੱਚ ਕੇ ਗਾਂਹ ਪਿਛਾਂਹ ਵੀ ਕਰ ਲੂੰ, ਇਹ ਇੰਨਾ ਭਾਰਾ ਮੈਂ ਖਿੱਚਣ ਲੱਗਿਆ ਕਿਤੇ ਸੱਟ ਪੇਟ ਲਵਾ ਲੂੰ, ਕੀ ਕਰੂੰਗੀ?
ਤੇ ਇੱਥੇ ਬਹਿ ਜਾ ਕਰ, ਇੱਥੇ ਕੀ ਜਗ੍ਹਾ ਵਾ?
ਨੀ ਭੈਣਾ, ਮੈਂ ਇੱਧਰ ਨੂੰ ਸੈੱਟ ਹੀ ਕਰਕੇ ਦੇਣਾ ਵਾ, ਹਿਲਾਉਣਾ ਨਹੀਂ ਆ ਇਹਨੂੰ।
ਹਾਏ ਰੱਬਾ। ਮਨਜੋਤ ਪੁੱਤ, ਇਹਨਾਂ ਦੇ ਮਗਰ ਨਾ ਲੱਗਿਆ ਕਰ, ਨਾ ਮੈਨੂੰ ਪਰੇਸ਼ਾਨ ਕਰਿਆ ਕਰ।
ਆਹੋ ਮੈਂ ਨਾ ਲੱਗਾ ਤੇ ਮੈਂ ਤੂੰ ਲੱਗ ਉਹਦੇ ਮਗਰ, ਤੂੰ ਭੱਜ ਭੱਜ ਜਾ।
ਹਾਏ, ਤੁਹਾਨੂੰ ਤੇ ਇੱਕੋ ਹੀ ਗੱਲ ਹੱਥ ਆ ਗਈ ਆ।
ਕੀਤੀ ਆ ਤੇ ਆਈ ਆ।
ਮੇਰੇ ਤੇ ਕਿਤੇ ਨਹੁੰਆਂ ਵਿੱਚੋਂ ਤੁਹਾਡਾ ਕਿਤੇ ਗੂੰ ਨਹੀਂ ਨਿਕਲਿਆ, ਤੇ ਤੁਸੀਂ ਅੱਜ ਗੱਲਾਂ ਕਰਦੇ ਮੈਨੂੰ ਪੁੱਤ।
ਨਹੁੰ ਕਟਾਈ ਨਹੀਂ ਉਹਨੇ।
ਹਾਏ ਹਾਏ, ਇਹਦੀਆਂ ਨੀ ਮਾਰਨੀਆਂ ਮੁੱਕਣੀਆਂ। ਹੁਣ ਵੇਲਾ ਕਹਿੰਦੀ ਗੂੰ ਨੀ ਨਿਕਲਿਆ ਮੇਰੇ, ਮੈਨੂੰ ਤੇ ਕਿਤੇ ਨਹੁੰ ਪਾਲਸ ਨਹੀਂ ਲਾਉਣ ਦਿੰਦੀ ਹੁੰਦੀ। ਇਹ ਫਿਰ ਗੰਦ ਹੀ ਖਵਾਈ ਗਈ ਉਦੋਂ ਦਾ ਸਾਨੂੰ। ਚਲੋ ਜਾਓ ਤੁਸੀਂ ਅੰਦਰ, ਮੈਂ ਇੱਧਰ ਸਫਾਈ ਕਰਾਂ।
ਮਨ
ਮਾਤਾ ਛੱਡਦੇ ਸਾਨੂੰ, ਬਖਸ਼ਦੇ ਸਾਨੂੰ।
ਹਾਂ।
Manpreet, ਗੱਲ ਨੂੰ ਪੁੰਜੇ ਪੈ ਲੈਣ ਦਿਆ ਕਰੋ, ਚੁੱਕਿਆ ਨਾ ਕਰੋ, ਤਾਂ ਟੱਲ ਤੇ ਨਾ ਚੜਾਇਆ ਕਰੋ।
ਉਹ ਮੰਮੀ ਤੂੰ ਤੇ ਵਿਹਲੀ ਆ। ਆ ਤੂੰ ਤੇ ਵਿਹਲੀ, ਮੈਂ ਤੇ ਹੋਰ ਛੱਤੀ ਕੰਮ ਕਰਨੇ ਆ। ਇੱਧਰ ਨੂੰ ਕਰਾਂਗੇ ਤੇ ਇਹਨਾਂ ਦਾ ਕਿਤੇ ਆਸਰਾ ਹੀ ਨਹੀਂ ਆ ਕੋਈ।
ਰੱਖ ਥੱਲੇ।
ਕਿਉਂ?
ਰੱਖ ਰੱਖ, ਤੈਨੂੰ ਦੱਸਦੀ ਆ ਕਿਉਂ। ਰੱਖ ਇੱਧਰ।
ਚਲੋ ਇੱਧਰ ਹੋ ਜਾ, ਮੈਂ ਇੱਧਰ ਨੂੰ ਸੈੱਟ ਤੇ ਕਰਦਾ।
ਇੱਧਰ ਕਿੱਧਰ ਹੋ ਜਾ, ਪਰੇ ਹੋ।
ਤੂੰ ਕਿੱਦਾਂ ਪਖੰਡ ਫੜਿਆ ਵਾ, ਹੱਦ ਹੋ ਗਈ ਹੈ। ਮੈਂ ਕਹਿੰਨੀ ਆ ਇੱਥੇ ਰਹੂਗਾ। ਜਦੋਂ ਮੇਰੇ ਡਿਸਕ ਹਿੱਲੀ ਸੀ ਉਦੋਂ ਨੇ ਮੈਨੂੰ ਦਿੱਤਾ ਨਹੀਂ ਅੱਗ ਲੱਗਣਾ। ਇੱਥੇ ਰਹੂਗਾ ਮੰਜਾ, ਸਮਝ ਲੱਗੀ ਹੈ ਨਾ?
ਆਹ ਮੰਮੀ ਵੇਖ ਲਾ ਹੁਣ ਇਹਨੂੰ ਅਕਲ ਦਾ ਘਾਟਾ, ਇੱਥੇ ਬੂਹੇ ਦੇ ਅੱਗੇ ਲਾਤਾ ਹੀ ਇਹਨੇ।
ਜਦੋਂ ਰਵੇ ਬੂਹੇ ਦੇ ਅੱਗੇ, ਹੁਣ ਇਹਨੂੰ ਅੰਦਰ ਰੱਖਣ ਨੂੰ ਥਾਂ ਨਹੀਂ ਹੈਗਾ।
ਨੀ ਤੂੰ ਨੀ ਬਲਜੀਤ,
ਜਦੋਂ ਮੇਰੇ ਡਿਸਕ ਹਿੱਲੀ ਸੀ ਉਦੋਂ ਤੇ ਅੱਗ ਲੱਗਣਾ ਮੈਨੂੰ ਮੰਜਾ ਦਿੱਤਾ ਨਹੀਂ ਸੀ। ਹੁਣ ਮੈਂ ਇਹਨੂੰ ਸਿਰ 'ਚ ਮਾਰਨਾ ਉੱਥੇ ਰੱਖ ਕੇ।
ਨੀ
ਤੇ ਜੇ ਉਹ ਅੰਦਰ ਨਹੀਂ ਜੱਚਦਾ ਤੇ ਫੇਰ ਹੀ ਮੈਂ ਬਾਹਰ ਕੱਢਿਆ ਵਾ। ਆਪ ਤਾਂ ਇੰਨਾ ਸਮਾਨ ਹੈ ਤਾਂ ਉਦੋਂ ਦਾ ਉਦੋਂ ਤੇਰੇ ਕੋਲ ਮੰਜਾ ਨਹੀਂ ਲਿਆਂਦਾ ਜਾਂਦਾ।
ਹਾਏ ਨੀ ਨੀ ਮੇਰੇ
ਅੱਛਾ, ਜਦੋਂ ਹੈਗਾ ਸੀ ਤੇ ਫਿਰ ਮੈਂ ਮੰਜਾ ਸਿਰ 'ਚ ਮਾਰਨਾ ਸੀ। ਮੈਨੂੰ ਤਾਂ ਚੌਹਾਂ ਦਿਨਾਂ ਵਾਸਤੇ ਚਾਹੀਦਾ, ਜਿੰਨੇ ਦਿਨ ਮੈਨੂੰ ਠੀਕ ਨਹੀਂ ਹੁੰਦੀ।
ਹਾਏ
ਮੈਨੂੰ ਤਾਂ ਡਾਕਟਰ ਨੇ ਕਿਹਾ ਸੀ ਸਿੱਧੀ ਲੰਮੀ ਪੈਣਾ ਵਾ।
ਤੈਨੂੰ ਤੇ ਉਦਾਂ ਹੀ ਨਹੀਂ ਜਾ ਹੋਣ ਡਿਆ ਵੀ ਇਹਦੇ ਵੱਲ ਕਾਹਤੋਂ ਚੱਲ ਗਿਆ ਵਾ। ਜੇ ਬੁੱਢੜੀ ਮੇਰੇ ਵੱਲ ਆਈ ਸੀ ਤੇ ਇਹ ਵੀ ਤੇ ਇੱਧਰ ਹੀ ਆਉਣਾ ਹੈਗਾ।
ਜੇ ਆਉਣਾ ਹੈ ਨਾ, ਜੇ ਹੁਣ ਨਹੀਂ ਨਾ ਇਹਦੀ ਲੋੜ, ਇਹਨੂੰ ਚੁੱਕ ਕੇ ਬਾਹਰ ਮਾਰ, ਇਹਨੂੰ ਅੱਗ ਲਾ। ਆਹ ਜਿਹੜਾ ਪਿੱਲਰ ਦੇਖਦਾ ਨਾ, ਆਹ ਸਾਡੀ ਵਾਂਢੀ ਓ, ਇਹ ਤੋਂ ਗਾੜੀ ਮੰਜਾ ਆਉਣਾ ਨਹੀਂ ਚਾਹੀਦਾ, ਤੈਨੂੰ ਮੈਂ ਦੱਸਦੀ ਉਹ ਗੱਲ।
ਨਹੀਂ ਮੰਜੇ ਦਾ ਤੈਨੂੰ ਪਤਾ ਵਾ ਤੇ ਕੂੜਾ ਨਹੀਂ ਤੇਰੇ ਕੋਲ ਰੋਕਿਆ ਜਾਂਦਾ, ਉਹ ਤੇ ਉੱਡ ਉੱਡ ਐ ਨੂੰ ਆਉਂਦਾ ਵਾ ਫਿਰ।
ਨਹੀਂ ਜਦੋਂ ਹਵਾ ਆਉਂਦੀ ਉਦੋਂ ਆ ਜਾਂਦਾ ਹੋਊਗਾ। ਆਪਣਾ ਚੇਤਾ ਹੀ ਏਦਾਂ ਲੀਕ ਨਾ ਫੇਰਦੀ ਆ।
ਤੇ ਜਦੋਂ ਇਹੋ ਹੀ ਗੱਲ ਹੀ ਹੋਈ ਵੀ ਤੂੰ ਉੱਧਰ ਨਹੀਂ ਜਾਣਾ ਤੇ ਤੂੰ ਉੱਧਰ ਨਹੀਂ ਆਉਣਾ, ਤੇ ਮੈਂ ਤੇ ਫਿਰ ਲੀਕਾਂ ਤੇ ਹੀ ਫੇਰਨਾ ਵਾ।
ਤੇ ਫਿਰ ਮੰਜਾ ਉਧਰ ਕਿੱਦਾਂ ਆ ਗਿਆ ਅੱਜ? ਉਹ ਕਿੱਦਾਂ ਇਹਨੂੰ ਚੱਲ ਚੱਲਿਆ ਸੀ?
ਤੇ ਉਹ ਸਾਂਝੀ ਆ, ਸਾਂਝੀ ਆ।
ਸਾਂਝੀ ਆ, ਹੁਣ ਸਾਂਝੀ ਹੋ ਗਈ।
ਆਹੋ
ਉਹ ਜਿੱਦਣ ਅੱਡ ਹੋਈ ਸੀ ਮੰਜਾ ਉੱਧਰ ਚਲ ਗਿਆ ਸੀ, ਉਦੋਂ ਤੇ ਸਾਂਝਾ ਹੈ ਨਹੀਂ, ਉਦੋਂ ਤੇ ਤੇਰਾ ਕੱਲੀ ਦਾ ਸੀ।
ਨੀ ਭੈਣੋ, ਨੀ ਮੰਜਾ ਆਪਣੇ ਪਿਓ ਨੂੰ ਬਾਹਰ ਡਾ ਦੋ ਆ। ਤੂੰ ਤੇ ਕਿਤੇ ਮੇਰੇ ਗੋਡਿਆਂ ਤੇ ਮਾਰ ਦਿੱਤਾ, ਤੂੰ ਤੇ ਮੇਰੇ ਗੋਡੇ ਹੀ ਤੋੜ ਦੇਣ ਲੱਗੀ ਹਾਂ।
ਨਹੀਂ ਬੱਸ ਕਰ ਨੀ ਭੈਣੇ, ਬੱਸ ਕਰ। ਤੂੰ ਤੇ ਗਾਣਾ ਹੀ ਬੋਲਣ ਡੈ ਪੈਣੀ ਆ। ਪਹਿਲਾਂ ਤੇ ਤੇਰਾ ਸਪੀਕਰ ਐਡਾ ਸੀ, ਹੁਣ ਤੇਰੀ ਆਵਾਜ਼ ਨਹੀਂ ਨਿਕਲਦੀ।
ਤੇ ਤੇਰੇ ਗੋਡਿਆਂ ਦਾ ਕੋਈ ਨਹੀਂ ਮਾਤਾ, ਮੇਰੇ ਨਿਆਣਿਆਂ ਦੇ ਗੋਡਿਆਂ 'ਚ ਵੱਜਣਾ, ਮੈਂ ਤੇ ਉੱਥੇ ਹੀ ਡਾਉਣਾ।
ਹੁਣ ਫੇਰ ਲੀਕ ਤੋਂ ਗਾੜੀ ਲੈਣ ਤੂੰ ਮੰਜਾ। ਇਹ ਤੂੰ ਕਿੱਦਾਂ ਪਖੰਡ ਫੜਿਆ ਵਾ?
ਕਰਦੇ ਬੂਹੇ ਦੇ ਅੱਗੇ ਸਾਡਾ ਬੂਹਾ ਨਾ ਖੁੱਲਣ ਦੇਈ ਤੂੰ। ਕਰਦੀ ਨਾ ਫਿਰ ਸ਼ਰੀਕਾਂ ਵਾਲੀ ਗੱਲ, ਓਦਾਂ ਕਹਿੰਦੀ ਆ ਵੀ ਮੇਰੇ ਨਿਆਣੇ ਆ ਲੱਗਦੇ ਤੇ ਮੇਰੇ ਮੁੱਤ ਵਾ ਤੇ ਮੇਰੇ ਪੁੱਤ ਵਾ।
ਨੀ ਨਿਆਣਿਆਂ ਨਾਲ ਮੇਰੀ ਕੋਈ ਗੱਲ ਨਹੀਂ ਆ, ਗੱਲ ਸਾਰੀ ਮੇਰੀ ਤੇਰੇ ਨਾਲ ਵਾ। ਆ ਚੁੱਕ ਕੇ ਤੇ ਚੁਬਾਰੇ ਤੇ ਡਾਲਾ ਜਿਹੜੀ ਗੱਲ ਵਾ। ਉੱਧਰ ਵੇਖ ਉੱਧਰ ਆ, ਜਿਹੜੀ ਜਵਾਨੇ ਵਾਲੀ ਕੁਸਕਣ ਨਹੀਂ ਦਿੰਦੀ ਤੇ ਹੁਣ ਵੇ ਮੂੰਹ ਵੱਟ ਵੱਟ ਆਉਣ ਨੂੰ ਪੈਂਦੀ ਆ।
ਦੀਦੀ ਭਾਵੇਂ ਜੋ ਮਰਜ਼ੀ ਕਰ, ਬੈੱਡ ਇੱਥੇ ਡੱਠੂਗਾ।
ਤੇ ਡੱਠਾ ਰਹਿਣ ਦੇ, ਮੈਂ ਕਦੋਂ ਕਿਹਾ ਵਾ ਵੀ ਨਾ ਡਾ, ਪਰ ਇੱਧਰ ਨਹੀਂ ਆਉਣਾ ਚਾਹੀਦਾ।
ਉਦੋਂ ਜਦੋਂ ਇੱਥੇ ਤੱਕ ਛੱਤ ਪਈ ਨਾ, ਉਦੋਂ ਇਹੋ ਹੀ ਫਾਈਨਲ ਹੋਇਆ ਸੀਗਾ ਵੀ ਇੱਥੇ ਇੱਕ ਲਿਆ ਕੇ ਬੈਂਚ ਡਾਉਣਾ ਵਾ। ਚਲ ਉਦੋਂ ਤੇ ਅੰਦਰ ਜ਼ਰੂਰਤ ਹੀ ਸੀਗੀ ਤਾਂ ਡਾਹ ਲਿਆ, ਹੁਣ ਇਹ ਵਿਹਲਾ, ਹੁਣ ਇਹ ਇੱਥੇ ਡੱਠੂਗਾ।
ਉਹ ਜਾ ਨੀ ਭੈਣੇ, ਮੈਂ ਬਾਲਣ ਜਾਂ ਨਾ ਗਾੜੀ ਨਹੀਂ ਉਹ ਡੱਥਣ ਦੇਣਾ। ਮੈਂ ਕਿਤੇ ਸ਼ਗਨਾਂ ਵਿਹਾਰਾਂ ਤੇ ਕੰਮ ਤੇ ਜਾਣਾ ਹੁੰਦਾ ਆ, ਪਹਿਲਾਂ ਬਾਲਣ ਮੱਥੇ ਲੱਗ ਜੂਗਾ ਮੇਰੇ।
ਤੇ ਬਿਸਤਰਾ ਵੇਚ ਹੀ ਜਾਣਾ, ਚਾਦਰ ਵੇਚ ਜਾਣੀ ਇਹਦੇ ਤੇ।
ਬਹੁਤ ਚਾਦਰ ਵਿਛਦੀ ਹੈ, ਉਧਰੇ ਰੱਖਣਾ। ਜੇ ਇੱਧਰ ਆ ਗਿਆ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ, ਦੱਸਦੀ ਤੈਨੂੰ ਮੈਂ ਗੱਲ। ਆ ਉਧਰ ਵੇਖ ਲੈ, ਘੁੰਡ ਕੱਢ ਲਿਆ ਈ ਉਹਨੇ।
ਨਾ ਮਾਤਾ, ਤੇਰੇ ਕੋਲ ਉਦੋਂ ਉਧਰ ਨਹੀਂ ਸੀ ਪੈਂਦੀਆਂ। ਆ ਬਾਪੂ ਕਹਿੰਦਾ ਰਹਿੰਦਾ, ਆਹ ਪਾ ਕੇ ਦਿੱਤੀਆਂ, ਆਹ ਪਾ ਕੇ ਦਿੱਤੀਆਂ।
ਰੋਨੇ ਆਈ ਲੇਖਾਂ ਨੂੰ ਆਪਣਿਆਂ ਨੂੰ, ਕੀ ਕਰੀਏ ਅਸੀਂ? ਚਾਰ ਚਫੇਰੇ ਸਾਨੂੰ ਝਿੜਕਾਂ, ਸਾਡੇ ਫਿੱਟੇ ਤੋਏ। ਹਾਏ ਰੱਬਾ, ਉਧਰ ਹੀ ਡੁੱਬ ਜਾਣਾ ਸੀ ਅਸੀਂ ਨਹਿਰ 'ਚ ਪੈ ਕੇ।
ਆ ਐਡੇ ਕਰਮਾਂ ਵਾਲਾ ਦਿਨ ਕਿੱਦਣ ਆਉਣਾ ਵਾ। ਮਨਜੋਤ ਆ ਬਾਹਰ ਆਇਓ।
ਹਾਂ। ਕੀ ਹੋਇਆ ਵਾ? ਆ ਕਿਨੇ ਡਾਤਾ ਵਾ?
ਆ ਤੇਰੀ ਭਰਜਾਈ ਕਰਕੇ ਗਈ ਓ। ਕਹਿੰਦੇ ਹੁੰਦੇ ਨਾ, ਸ਼ਰੀਕ ਸਿਹਰੇ ਲਾ ਕੇ ਨਹੀਂ ਟੁਕਦਾ, ਬਾਕੀ ਸਾਰਾ ਕੁਝ ਕਰਦਾ। ਉਹ ਕੰਮ ਕਰਦੀ ਓ। ਆ ਬੈੱਡ ਨਹੀਂ ਡੱਠਣ ਦਿੰਦੀ, ਕਹਿੰਦੀ ਉਹ ਲੀਕ ਤੋਂ ਪਰਲੇ ਪਾਸੇ ਨਹੀਂ ਆਉਣਾ ਚਾਹੀਦਾ।
ਉਹਨੂੰ ਕਹਿਣਾ ਕੰਧ ਕਰ ਦੇ ਬੂਹੇ ਗਾੜੀ ਸਾਡੇ।
ਇੱਥੇ ਕਰਾਓ ਕੰਧ। ਆ ਨਾ ਇੱਧਰ ਦੀ ਸੁਣੇ ਨਾ ਉੱਧਰ ਦੀ ਸੁਣੇ।
ਕਰਾਉਣੀ ਪੈਣੀ ਹੈ।
ਜਾਂ ਤੇ ਉਹਨੂੰ ਪੁੱਛ ਆਓ ਜਾ ਕੇ, ਤੇ ਨਾਲੇ ਫਿਰ ਬੈੱਡ ਨਾ ਉਹ ਉੱਥੇ ਚੁੱਕ ਕੇ ਰੱਖ ਲੈਨੇ ਆ।
ਮੈਂ ਬੁੱਢੀ ਨੂੰ ਕੀ ਪੁੱਛੂੰਗਾ? ਮਾਈ ਨੂੰ ਘੱਲ ਹਾਂ।
ਮਾਈ ਤੇ ਕਹਿੰਦੀ ਮੈਂ ਹੀ ਮਰ ਜਾਂਦੇ ਖੱਪ ਜਾਂਦੇ, ਨਾ ਉਹ ਦਿਨ ਆਉਣਾ ਵਾ ਤੇ ਨਾ ਕੁਛ। ਚੁੱਕ ਇਹਨੂੰ। ਨਾ ਹੀ ਆਪਣੇ ਜਿੰਦੇ ਜੀ ਇਹਨੇ ਆ ਇਹਨੂੰ ਕਿਤੇ ਫੱਟੇ ਜੇ ਨੂੰ ਜਾਣ ਦੇਣਾ ਵਾ। ਧਿਆਨ ਉਹ ਉੱਥੇ ਕਢਾ ਦਿੰਨੇ ਆ ਕਿ
ਕਿੱਥੇ ਡਾਣਾ ਵਾ ਇਹ? ਇੱਥੇ ਲਾ ਦੇ ਫਿਰ।
ਇੱਥੇ ਧੁੱਪ ਛਾਂ ਹੁੰਦੀ ਆ, ਉੱਥੇ ਹੀ ਕਰਾਉਂਦਾ ਰਹਿੰਦੀ ਹੁੰਦੀ ਆ। ਚੱਲ ਡਾ ਦੇ ਇੱਥੇ ਆ, ਗਲ ਜੂਗਾ ਤੇ ਪੈ ਜੂਗੀ ਠੰਡ ਨੂੰ। ਉਹ ਤਾਂ ਪੁੱਛੋ ਹਾਂ ਜਾ ਕੇ ਆਪਣੀ ਭਰਜਾਈ ਨੂੰ।
ਕੀ ਗੱਲ ਕਰੂੰ ਮੈਂ?
ਨੀ ਇਹਦੇ ਉੱਤੇ ਸਾਨੂੰ ਬਾਲ ਕੇ ਨਾ,
ਇੱਥੇ ਹੀ ਆ ਜਾ ਮਾਤਾ।
ਇਹਦੇ ਉੱਤੇ ਸਾਨੂੰ ਦੋਵਾਂ ਨੂੰ ਬਾਲ ਕੇ ਤੇ ਨਹਿਰ ਦੇ ਵਿੱਚ ਤਾਰ ਦੋ, ਅਸੀਂ ਆਪੇ ਰੁੜਦੇ ਚੱਲ ਜਾਣਾ ਵਾ।
ਲੈ ਲੈ ਵੀ ਮੈਨੂੰ ਤਾਂ ਇੰਨਾ ਇਹਨਾਂ ਨੂੰ ਚਾਅ ਵਾ ਨਾ ਨਹਿਰ ਚ ਡੁੱਬਣ ਦਾ। ਮੇਰੇ ਹਿਸਾਬ ਨਾਲ ਤਾਂ ਨਾ ਇਹਨਾਂ ਨੇ ਜਾਂਦੀ ਵਾਰੀ ਸਾਡੀ ਥੂ ਥੂ ਕਰਾ ਕੇ ਹੀ ਜਾਣੀ ਆ।
ਕੰਨ ਇੰਨੇ ਤੇਜ਼ ਨਾ, ਕੰਨ ਰੱਖਦੀ ਇੱਧਰ ਹੀ ਆ।
ਉਦਾਂ ਜਦੋਂ ਕੰਮ ਦੀ ਗੱਲ ਹੈ ਨਾ, ਉਦੋਂ ਨਹੀਂ ਲੈ ਪਈ ਸੁਣਨਾ।
ਹੱਦ ਹੋ ਗਈ ਇਹਨਾਂ ਵਾਲੀ ਦੇ।
ਆਹੋ, ਬਹੁਤਾ ਹੀ ਔਖਾ।
ਲੈ ਆਈ ਗਈ ਭਾਬੀ।
ਕੀ ਨਿਗਾਹ ਬੜੀ ਤੇਜ਼ ਵਾ ਇੱਲ ਵਾਂਗੂ। ਨਾ ਕੀ ਕਹੀ ਜੰਨੇ, ਉੱਧਰ ਰੱਖਿਆ ਉੱਧਰ ਰੱਖਿਆ।
ਤੇ ਭਾਬੀ ਕੀ ਇੱਥੇ ਕੋਈ ਬਹਿ ਜਾ ਕਰੂਗੇ ਫੇਰ?
ਬਹਿ ਜਾ ਕਰੂਗਾ। ਏਦਾਂ ਕਰੋ, ਸਾਰਾ ਕਬਾੜ ਇੱਥੇ ਰੱਖੋ ਸਾਹਮਣੇ। ਪਹਿਲਾਂ ਤੁਸੀਂ ਰੱਖ ਦਿਆ ਕਰੋ, ਫਿਰ ਮੈਂ ਰੱਖ ਦਿਆ ਕਰੂੰ ਜਿਹੜਾ ਵਾਧੂ ਸਮਾਨ ਆ ਬੁਰਾ ਲੱਗਣ ਨੂੰ।
ਬੁਰਾ ਐਵੇਂ ਚੰਗਾ ਭਲਾ ਬੈਂਚ ਵਾ।
ਆਹੋ, ਪਹਿਲਾਂ ਇਹਦੇ ਤੇ ਹੀ ਆਖੀ ਗ।
ਜੇ ਚੰਗਾ ਭਲਾ ਵਾ ਤੇ ਫਿਰ ਅੰਦਰ ਕਿਉਂ ਨਹੀਂ ਰੱਖਦੇ ਇਹਨੂੰ? ਸਜਾ ਕੇ ਅੰਦਰ ਰੱਖੋ।
ਉਹ ਅਸੀਂ ਤੇ ਅਸੀਂ ਤੇ ਸੋਚਿਆ ਕਿ ਇੱਥੇ ਬੁੱਢਾ ਬਹਿ ਕੇ ਨਾਲ ਮਾਈ ਬਹਿ ਜਾ ਕਰੂ ਦਵੇਂ।
ਆਹੋ,
ਤੇ ਏਦਾਂ ਕਰੋ, ਨਹਿਰ ਤੇ ਡਾਓ ਹਾਂ। ਮਾਈ ਬੁੱਢੇ ਨੂੰ ਬਾਹਰ ਜੋ ਕੱਢਣਾ, ਨਹਿਰ ਤੇ ਡਾਹ ਕੇ ਆਓ। ਇੱਥੇ ਕੀ ਕਰਨਾ ਰੱਖ ਕੇ?
ਤੁਸੀਂ ਤੇ ਫੇਰ ਡੰਗਾਂ 'ਚ ਕੱਢਿਆ ਵਾ।
ਡੰਗਰਾਂ 'ਚ ਕੱਢਿਆ, ਉਹ ਉਹ ਆਪਣੀ ਮਰਜ਼ੀ ਨਾਲ ਉੱਥੇ ਰਹਿੰਦਾ ਵਾ। ਬਹੁਤੇ ਮਿਹਣੇ ਨਾ ਮਾਰਿਆ ਕਰ।
ਹੋਵੇ ਇਹਨੇ ਕਹਿਣਾ ਪਤਾ ਨਹੀਂ ਲੱਗਦਾ ਕੋ, ਮੈਂ ਰਸੋਈ 'ਚ ਸਾਰਾ ਕੁਝ ਵੇਖਣ ਦੀ ਸੀ ਤੇ ਬਾਪੂ ਉਹ ਤੇ ਮੰਜੀ ਤੇ ਬੈਠਾ ਟਰਾਲੀ ਵਾਲੀ ਤੇ।
ਉਹ ਮੇਰੇ ਗਲੀ ਰੋਣ ਡਿਆ ਈ, ਮੇਰਾ ਮੰਜਾ ਢਿੱਲਾ, ਮੰਜਾ ਢਿੱਲਾ, ਉਹਨੂੰ ਡਾ ਲਓ ਫਿਰ।
ਆਹੋ,
ਮੰਜਾ ਢਿੱਲਾ, ਉਹ ਜਿਹੜੀ ਅ, ਮੰਜੀ ਕੱਢੀ ਸੀ ਨਾ, ਉਹ ਲੱਖਾਂ ਦੇ ਬਣੀ ਆ ਟਰਾਲੀ, ਉਹ ਜਿਹਦੀ ਮੰਜੀ ਡਾਈ ਸੀ। ਉਹ ਬਹੁਤੀਆਂ ਗੱਲਾਂ ਨਾ ਬਣਾਇਆ ਕਰ।
ਹੂੰ।
ਆਹੋ
ਉਹ ਕਹਿੰਦੇ ਹੁੰਦੇ ਗੱਲਾਂ ਸ਼ਰੀਕ ਹੀ ਬਣਾਉਂਦੇ ਹੁੰਦੇ, ਉਹ ਗੱਲ ਤੂੰ ਕਰਕੇ ਵਿਖਾਤੀ ਆ।
ਆਹੋ, ਉੱਤੇ ਡਾ ਦੋ ਮੰਜਾ ਦੇ ਟਰਾਲੀ ਉੱਤੇ।
ਆਹੋ ਡਾ ਦਾਂਗੇ।
ਜਦੋਂ ਬਣਦੀ ਆ ਸ਼ਰੀਕ ਤੇ ਫਿਰ ਸ਼ਰੀਕ ਹੀ ਬਣਨਾ ਵਾ, ਜਦੋਂ ਆਪ ਨੀ ਕਸਰ ਛੱਡਦੀ।
ਹੂੰ ਉਹ ਤਾਂ ਅੱਗੇ ਬਹਾਨੇ ਲੱਭਦਾ ਵਾ।
ਹਾਂ,
ਮੇਰੀ ਸੁਣ ਲਓ ਗੱਲ, ਬਹੁਤੀਆਂ ਲੜਾਈਆਂ ਦਾ ਮੈਨੂੰ ਪਤਾ ਨਹੀਂ, ਆ ਕਬਾੜਖਾਨਾ ਉੱਥੇ ਨਹੀਂ ਮੈਨੂੰ ਡੱਠਣਾ ਵਿਖਿਆ ਚਾਹੀਦਾ, ਬਸ ਸਿੱਧੀ ਗੱਲ। ਆਪਣੇ ਪਾਸੇ ਡਾਉਣਾ ਤੇ ਜੀ ਸਦਕੇ ਡਾਲੋ। ਆਹ ਵੇ ਇੱਥੇ ਵੀ ਕਿੰਨਾ ਥਾਂ ਹੈਗਾ ਵਾ।
ਬਾਅਦ ਚ ਫੋਨ ਕਰਦੀ ਇੱਧਰ ਕੰਧੀ ਬਰੂਹੀ ਲੱਗਣ ਦੀ ਹੁੰਨੀ ਆ ਵੀ ਬੰਦਾ ਫੋਨ ਲੈ ਕੇ ਬਾਹਰ ਆਵੇ, ਜਿਹੜੀ ਬੰਦੇ ਤੋਂ ਚੋਰੀ ਗੱਲ ਕਰ। ਬਾਅਦ ਚ ਫੋਨ ਬੰਦਾ ਇਹਦੇ ਤੇ ਬਹਿ ਕੇ ਕਰ ਲੈਂਦਾ ਵਾ।
ਨੀ ਤੂੰ ਨੀ ਤੂੰ ਬੜਾ ਧਿਆਨ ਰੱਖਦੀ ਆ, ਮੈਂ ਕਿੱਥੇ ਬਹਿ ਕੇ ਫੋਨ ਕਰਦੀ, ਕਿੱਥੇ ਨਹੀਂ ਕਰਦੀ। ਉਹ ਮੈਂ ਜਿੱਥੇ ਮਰਜ਼ੀ ਕਰਾਂ, ਘਰ ਮੇਰਾ ਬਾਹਰ ਮੇਰਾ, ਭਾਵੇਂ ਮੈਂ ਕੋਠੇ ਤੇ ਚੜ ਕੇ ਕਰਾਂ। ਹਾਂ
ਮੈਂ ਨੀ ਧਿਆਨ ਰੱਖਦੀ, ਤੇਰਾ ਹੀ ਬੰਦਾ ਰੌਲੀ ਪਾਉਂਦਾ ਵਾ।
ਕਾਹਦਾ ਰੌਲੇ ਪੈਂਦਾ, ਮੈਂ ਉਹਨੂੰ ਪੁੱਛ ਲੂੰਗੀ ਆਪੇ ਹੀ।
ਤੇ ਭਾਬੀ ਸਾਡਾ ਰਾਦਾ ਪੱਖਾ ਲਾ ਕੇ ਤੇ ਇੱਥੇ ਚਾਦਰ ਵਿਛਾ ਕੇ ਉੱਥੇ ਲਾਉਂਦੇ ਆ ਵਧੀਆ ਕਰਕੇ।
ਇੱਥੇ ਡਾ, ਇੱਥੇ ਚਾਦਰ ਵਿਛਾ ਤੇ ਇੱਥੇ ਫਰਾਟਾ ਪੱਖਾ ਲਾ, ਨਾਲ ਉੱਤੇ ਤੁਸੀਂ ਵੀ ਬਹੋ ਸੱਜ ਫੱਬ ਕੇ।
ਲੈ ਵੀ ਇਹਦੇ ਨਾਲ ਨਹੀਂ ਜਿੱਦਿਆ ਜਾਂਦਾ, ਅੱਜ ਤੱਕ ਨਹੀਂ ਮੇਰੇ ਕੋਲ ਜਿੱਦਿਆ ਗਿਆ। ਆਹ ਆ ਤੇ ਐਵੇਂ ਮੈਂ ਤੇ ਐਵੇਂ ਸੋਚ ਲਿਆ ਵੀ ਉੱਥੇ ਤੇ ਕਰ ਲੈਨੀ ਆ।
ਨੀ ਮੀਣੀਏ ਜੀਏ, ਸਾਰਾ ਕਸੂਰ ਤੇਰਾ ਵਾ।
ਅਸੀਂ ਆਖ
ਮੈਂ ਬੋਲ ਲੈਨੀ, ਰੌਲਾ ਪਾ ਲੈਨੀ, ਮੈਂ ਬੜਬੋਲੀ ਆ ਨਾ, ਤੇ ਤੂੰ ਮੀਣ ਪੂਣੀ ਚ ਅੰਦਰ ਅੰਦਰ ਪਿੜੀਆਂ ਵੱਢ ਜਾਨੀ ਆ। ਹਾਹੋ ਕੁਛ ਕਰਦੀ ਹੁਣ ਵੀ ਬੈਠੀ ਹੈ ਇੱਥੇ
ਆਹੋ ਕੇ ਬੋਲ ਬੋਲ ਕੇ ਸੱਚੀ ਹੋ ਜਾਨੀ ਆ, ਫੇਰ ਮੈਂ ਸੱਚੀ ਆ, ਮੈਂ ਸੱਚੀ ਆ।
ਸਾਰਾ ਕੁਝ। ਤੇ ਸੱਚੀ ਆ, ਢੋਲ ਵਜਾ ਕੇ ਕਵਾਂ ਹੁਣ ਸੱਚੀ ਆ।
ਹੂੰ।
ਆ ਵੇਖ ਜਿਹੜਾ ਉੱਲੂ ਜਿਹਾ ਵੇਂਦਾ ਰਹਿੰਦਾ ਚਾਰ ਚੁਫੇਰੇ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਆ ਮੇਰੀ ਗੱਲ ਸੁਣੋ, ਜੇ ਮੈਂ ਹੁਣ ਇਹਦੇ ਘਰ ਵਾਲੇ ਨੂੰ ਕੁਛ ਕਿਹਾ ਨਾ, ਫਿਰ ਇਹਨੇ ਕਹਿਣਾ ਵਾ ਜੇਠ ਨੂੰ ਗੱਲਾਂ ਕਰਦੀ ਆ, ਇਹਦੀ ਮਾਂ ਨੇ ਕੋਈ ਅਕਲ ਨਹੀਂ ਸਿਖਾਈ।
ਨਹੀਂ
ਤੇ ਹੈ ਵੀ ਇਦਾਂ ਹੀ ਆ, ਕਹਿ ਲਾ ਕਹਿ ਲਾ, ਹੈਨੀ ਗੱਲ ਤੇ ਕਹਿ ਹੀ ਲਈ ਆ, ਹਾਂ ਵੀ ਕਹਿ ਲਾ ਹੁਣ।
ਕਿਉਂ ਮੈਂ ਕਿਉਂ ਕਵਾਂ ਜਦੋਂ ਕਿ ਗੱਲ ਦੇ ਵਿੱਚ ਨਹੀਂ ਮੇਰਾ ਦਿਮਾਗ ਪਾਇਆ ਵਾ
ਭਾਬੀ ਅਸੀਂ ਕਰਦੇ
ਆ ਭਰਾਵਾ ਤੇਰੇ ਗਾੜੀ ਹੱਥ ਜੋੜੇ, ਚੁੱਪ
ਤੇ ਉਹਨੂੰ ਮੈਂ ਗੱਲਾਂ ਕਰਦਾ।
ਅਸੀਂ ਕਰਦੇ ਇਹ- ਇੱਜ਼ਤ ਕਰਦੇ ਤੁਹਾਡੀ।
ਕਰ ਜਾ। ਕਰਦਾ ਤੂੰ ਇੱਜ਼ਤ ਇੱਥੇ ਬਹਿ ਕੇ, ਲਾਗੇ ਬਹਿ ਕੇ ਗੱਲਾਂ ਬਣਾਉਣ ਬਾਜ ਨਹੀਂ ਆਉਂਦੇ।
ਦੌੜੀ ਆ ਜਾਂਦੀ ਪਤਾ ਨਹੀਂ,
ਲੈ ਵੀ ਇੱਕ ਭਲੀ ਇਹਦੀ ਮਾਂ ਨੇ ਕਾਂ ਖਾ ਕੇ ਜੰਮੀ ਆ, ਇੰਨਾ ਬੋਲਦੀ ਇੰਨਾ ਬੋਲਦੀ ਕੋਈ ਹਿਸਾਬ ਹੀ ਨਹੀਂ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਕੋ। ਇੱਕ ਤਾਂ ਬੰਦਾ ਚੋਰੀ ਗੱਲ ਵੀ ਨਹੀਂ ਕਰ ਸਕਦਾ ਕੋਈ ਵੀ।
ਤੂੰ ਵੀ ਮੇਰੀ ਬੇਇੱਜ਼ਤੀ ਕਰਾਉਣੀ, ਚੱਲ ਅੰਦਰ ਹੁਣ।
ਆਹੋ, ਹੁਣ ਤੇ ਅੰਦਰ ਹੀ ਵੜਨਾ ਵਾ।
ਜੇ ਉਹਦੇ ਘੜੀ ਬੋਲਣਾ ਹੀ ਨਹੀਂ ਹੁੰਦਾ ਤਾਂ ਨਾ ਬੋਲਿਆ ਕਰ ਬਾਹਰ ਆ ਕੇ।
ਤੇ ਗੱਲ ਤੈਨੂੰ ਵੀ ਨਹੀਂ ਆਈ ਉਹਦੇ ਅੱਗੇ, ਹੁਣ ਮੇਰੇ ਤੇ ਉਲਟਾ ਹੀ ਡਿਆ ਵਾ ਕਰਨ ਵੀ ਤੂੰ ਨਹੀਂ ਬੋਲੀ। ਦੱਸ ਮੈਂ ਕਿਹੜੀ ਪਿੱਛੋਂ ਟ੍ਰੇਨਿੰਗ ਲੈ ਕੇ ਆਈ ਸੀ ਲੜਾਈ ਦੀ।